ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਪਹੁੰਚੇ ਜੀ ਰਾਮਪੁਰੇ ਦੁਸ਼ਹਿਰਾ ਦੇਖਣ। ਇੱਥੇ ਰਾਵਣ ਬਣਦਾ ਹੁੰਦਾ ਗਰਾਊਂਡ 'ਚ ਤੇ ਆਪਾਂ ਹੁਣ ਜਾ ਰਹੇ ਹਾਂ ਉੱਥੇ। ਮੋਟਰਸਾਈਕਲ ਲਾਤਾ ਸੀਗਾ, ਹੁਣ ਤੁਰ ਕੇ ਜਾ ਰਹੇ ਹਾਂ। ਉੱਥੇ ਨੇੜੇ ਹੀ ਲਾਇਆ ਸੀਗਾ। ਤੇ ਮਿੱਤਰੋ, ਇਕੱਠ ਕੁੱਠ ਤਾਂ ਹੈਗਾ ਗਾ। ਅੱਗੇ ਅੱਗੇ ਦੇਖਦੇ ਹਾਂ ਕਿੰਨਾ ਇਕੱਠ ਕੁੱਠ ਹੈਗਾ। ਅੱਗੇ ਛੇ ਸਵਾ ਛੇ ਵਜੇ ਲੱਗ ਜਾਂਦੀ ਅੱਗ, ਅੱਜ ਦੇਖਦੇ ਹਾਂ ਕਿੰਨੇ ਵਜੇ ਲਾਉਂਦੇ ਆ ਤੇ ਤੁਹਾਨੂੰ ਵੀ ਦਿਖਾਉਣੇ ਆਗੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਮਿੱਤਰੋ, ਇੱਥੇ ਆ ਪਹੁੰਚੇ ਸੀਗੇ, ਇੱਥੇ ਮਿਲ ਗਿਆ ਨਵ ਆਪਾਂ ਨੂੰ ਆ ਵਰਦਾ ਜਵਾਕ ਜਣ ਹੁੰਦਾ ਜੀ ਨਾਲ।
ਕਿਉਂ ਓਏ?
ਤੇ ਇੱਧਰ ਆ ਅਸੀਂ ਰਾਵਣ ਬਣਿਆ ਵਾਗਾ।
ਓਏ, ਇਹਨੂੰ ਦਵਾਈ ਦਵਾਉਣ ਆ ਗਿਆ ਸੀ ਮੈਂ ਤਾਂ ਯਾਰ।
ਪਹੁੰਚਦਾ ਗਰਾਊਂਡ 'ਚ, ਦਿਖਾਉਣੇ ਆ ਤੁਹਾਨੂੰ।
ਉਹ ਮੋਟਰਸਾਈਕਲ ਕਿੱਥੇ ਖੜਾ ਕਿਉਂ?
ਲਾ ਦੇ ਇੱਥੇ।
ਓਏ, ਇਹਨੂੰ ਲੋਕ ਲੂਕ ਨਹੀਂ ਲੱਗਦਾ ਬਾਬਾ।
ਉਸ ਤਾਂ ਉਹ ਉੱਥੇ ਲਾ ਕੇ ਆਏ ਆਂਗੇ, ਉਹ ਮਗਰ। ਤੇ ਮਿੱਤਰੋ, ਨਵ ਕਹਿੰਦਾ ਮੋਟਰਸਾਈਕਲ ਲਾ ਕੇ ਆਉਣਾ। ਆਹ ਖੜੇ ਆਪਣੇ ਵਾਲੇ ਆ, ਇਸ ਨਵ ਨੇ ਵੀ ਲਾਤਾ ਸੀਗਾ।
ਨਹੀਂ ਨਹੀਂ, ਆਪਾਂ ਅੱਜ ਪਾ ਦਾਂਗੇ।
ਤੇ ਮਿੱਤਰੋ, ਪਹੁੰਚ ਗਏ ਜੀ ਆਪਾਂ ਇੱਥੇ ਅੰਦਰ ਗਰਾਊਂਡ 'ਚ। ਇਕੱਠ ਤਾਂ ਬਹੁਤ ਆਗਾ ਇੱਥੇ,
ਬਾਈ ਵੀਰੇ, ਘੱਟ ਬਹੁਤ ਆ,
ਬਹੁਤ ਇਕੱਠ ਆਗਾ।
ਅੱਗ ਬਹੁਤ ਆ, ਜਿਹਨੂੰ ਆਪਾਂ ਫਾਈਬਰ ਗ੍ਰੇਟ ਕੀ ਕਹਿੰਦੇ ਹੁੰਦੇ।
ਤੇ ਇੱਧਰ ਆ ਰਾਵਣ ਬਣਿਆ ਹੋਇਆ ਸੀਗਾ। ਪਹਿਲਾਂ ਕਿ ਜਿੱਡਾ ਹੀ ਆ ਨਾ ਰਾਵਣ ਦਾ। ਹਾਂਜੀ ਮਿੱਤਰੋ, ਦੇਖਦੇ ਦੇਖਦੇ ਇਕੱਠ ਜਿਹਾ ਬਹੁਤ ਵੱਧ ਗਿਆ ਸੀਗਾ। ਟ੍ਰੈਂਡਿੰਗ 'ਚ ਆ ਗਈ ਵੀਡੀਓ, ਚੱਲ ਚੰਗੀ ਗੱਲ ਆ। ਇਕੱਠ ਜਿਹਾ ਇੱਥੇ ਬਹੁਤ ਵੱਧ ਗਿਆ ਸੀਗਾ ਮਿੱਤਰੋ। ਰਾਵਣ ਦਾ ਪਤਾ ਨਹੀਂ ਕਦੋਂ ਅੱਗ ਉੱਗ ਲਾਉਣਗੇ ਯਾਰ। ਆ ਡੌਰਾ ਫਿਰਦਾ ਡੌਰਾ। ਹਾਂ ਹਾਂ, ਬਸ ਤਿਆਰੀ ਹੋਈ ਅੱਗ ਲੱਗਣ ਦੀ ਉਹਦਾ ਯਾਰ, ਪਰ ਉਹ ਹਜੇ ਆਏ ਨਹੀਂ ਉੱਥੇ। ਉਹ ਨਹੀਂ ਕਰਦੇ ਹੁੰਦੇ, ਪਤਾ ਨਹੀਂ ਕੀ ਕਰਦੇ ਹੁੰਦੇ ਆਸੇ ਪਾਸੇ ਤੇ। ਉਹ ਕਰਦੇ ਨਹੀਂ ਲੱਗੇ ਹੈਗੇ।
ਚੱਲ।
ਚੱਲ
ਹਾਂਜੀ ਮਿੱਤਰੋ, ਤੁਸੀਂ ਕਹਿਣੇ ਹੁੰਦੇ ਆ ਨਾ ਮਤਲਬ ਕਿ ਯੂਟਿਊਬਰਾਂ ਕੋਲ ਪੈਸਾ ਵਾਲਾ ਗਾ, ਪੈਸਾ ਵਾਲਾ। ਆਹ ਦੇਖ ਲਓ ਸਾਡੇ ਮਹੀਨੇ ਦੀ ਇਨਕਮ, ਫੇਸਬੁੱਕ ਦੀ ਇਨਕਮ ਦੇਖ ਲਓ ਮਹੀਨੇ ਦੀ।
ਖਾਸੇ ਆ ਨਾ।
ਖਾਸੇ ਆ।
ਪੁੱਠੇ ਪੁੱਠੇ ਤਾਂ ਨਹੀਂ ਲਿਖੇ ਗਏ? ਦੋ ਸੌ ਨਾ ਲਿਖਣਾ, ਦੋ ਸੌ ਡਾਲਰ ਨਾ ਲਿਖਣਾ ਹੋਵੇ, ਪੁੱਠਾ ਲਿਖਿਆ ਗਿਆ ਭੁਲੇਖੇ ਨਾਲ, ਹਨਾ?
ਮਿੱਤਰੋ, ਕੁਛ ਨਹੀਂ ਬਣਦਾ। ਹਾਂ ਮਿੱਤਰੋ, ਇਹ ਤਾਂ ਕੁਛ ਨਹੀਂ ਬਣਦਾ। ਮਿਹਨਤ ਬਹੁਤ ਕਰਨੀ ਪੈਂਦੀ ਹੈਗੀ, ਪਰ ਬਣਦਾ ਕੁਛ ਨਹੀਂ ਕਹਿੰਦਾ, ਕਰਮਾਂ ਸਿਰ ਤੇ ਚੱਲਦਾ ਕੋਈ।
ਤੂੰ ਤੂੰ ਕਾਹਦੀ ਮਿਹਨਤ ਕਰਕੇ ਹਟਿਆ?
ਆਹ ਦੇਖ ਲੈ ਯਾਰ, ਮਹੀਨੇ ਦੀ ਇਨਕਮ ਦੋ ਦੋ ਸਾਲ ਹੋ ਗਏ ਲੈ, ਹੁਣ ਮੋਨਟਾਈਜ਼ ਹੋਇਆ ਤੇ ਹੁਣ ਆਹ ਦੇਖ ਲਓ ਲੈ।
ਅੱਛਾ ਅੱਛਾ, ਚੱਲ ਮੋਨਟਾਈਜ਼ ਹੋ ਗਏ, ਬਹੁਤ ਆ।
ਇਹ ਮਹੀਨੇ ਦੀ ਆ ਪੂਰੀ ਇਨਕਮ ਆਪਣੀ।
ਮਹੀਨੇ ਦੀ, ਪਿਛਲੇ ਮਹੀਨੇ ਦੀ ਆ, ਅਕਤੂਬਰ ਦੀ ਆ।
ਆਹ ਆਹ ਵਾਲੇ ਮਹੀਨੇ ਦੀ ਆ। ਹਾਂ, ਆਹ ਦੇਖ ਲਓ।
ਫਿਰ ਹੁਣ ਉਹ ਚੱਲ ਪਿਆ ਆ ਅਕਤੂਬਰ ਦਾ, ਅੱਜ ਹੁਣ ਚੱਲਿਆ, ਸਤੰਬਰ ਦੀ ਆ ਇਹ।
ਮਤਲਬ ਤੁਸੀਂ ਕਹਿੰਦੇ ਹੋ ਯੂਟਿਊਬਰਾਂ ਕੋਲ ਪੈਸਾ ਵਾਲਾ, ਪੈਸਾ ਵਾਲਾ, ਦੇਖ ਲਓ ਪੈਸਾ।
ਇਕੱਠੀ ਜ਼ੀਰੋ ਪੁਆਇੰਟ ਜ਼ੀਰੋ ਦੋ ਡਾਲਰ।
ਇਹ ਇੰਨੇ ਪੈਸੇ ਬਣ ਗਏ, ਇੰਨੇ ਪੈਸੇ ਬਣੇ ਤਾਂ ਆਪਾਂ ਹੁਣ ਸੋਚ ਰਹੇ ਹਾਂ ਕੀ ਲੱਗੇ, ਕੀ ਲੱਗੇ ਆਪਾਂ।
ਕੋਈ ਲੁੱਟ ਕੇ ਨਾ ਲੈ ਜੇ ਕੋਈ, ਲੁੱਟ ਕੇ ਨਾ ਲੈ ਜੇ ਕੋਈ।
ਹਾਂ, ਓਕੇ ਮਿੱਤਰੋ, ਧੰਨਵਾਦ, ਤੁਸੀਂ ਸਾਡਾ ਬਲੌਗ ਦੇਖਿਆ ਬਹੁਤ ਬਹੁਤ।
ਤੇ ਮਿੱਤਰੋ, ਅੱਗ ਲੱਗਣ ਵਾਲੀ ਆ ਕਿ ਦੇਖੋ ਸਾਰਿਆਂ ਨੇ ਮੂਵੀਆਂ ਆਉਣਾ, ਵੀਡੀਓ ਆਉਣਾ ਸਾਰਿਆਂ ਦੀਆਂ। ਹੁਣ ਲਾਉਣਗੇ ਅੱਗ।
ਹੁਣ ਟੱਕਰ ਬੜੰਬੜ ਨੇ ਚੱਲ ਪਿਆ।
ਤਰੀਕੇ ਨਾਲ।
ਹਾਂਜੀ ਮਿੱਤਰੋ, ਗਰਾਊਂਡ 'ਚੋਂ ਤਾਂ ਆਪਾਂ ਆ ਗਏ ਸੀਗੇ, ਨਿਬੜ ਗਿਆ ਸੀ ਸਾਰਾ ਕੰਮ ਕੁੰਮ ਉੱਥੇ ਤਾਂ। ਆਪਾਂ ਕਿਹਾ ਕੁਝ ਖਾ ਪੀ ਆਈਏ, ਹੁਣ ਆਪਾਂ ਚੱਲੇ ਸਰਦਾਰ ਜੀ ਵਾਲਿਆਂ ਦੇ ਰੋਲ ਰੂਲ ਖਾਣ। ਤੇ ਮਿੱਤਰੋ, ਆਪਾਂ ਇੱਥੇ ਖਾਣ ਪੀਣ ਪਹੁੰਚੇ ਸੀਗੇ, ਦਾਲ ਸੀ ਆਪਣੇ ਨਾਲ, ਇੱਧਰ ਅਰਸ਼ ਵਰਗੇ ਬੈਠੇ ਸੀਗੇ। ਹਾਂਜੀ ਮਿੱਤਰੋ, ਖਾ ਪੀ ਕੇ ਆਪਾਂ ਆ ਗਏ ਸੀਗੇ, ਹੁਣ ਜਾ ਰਹੇ ਹਾਂ ਘਰ ਵੱਲ ਨੂੰ। ਰਾਮਪੁਰੇ ਚ ਬਾਅਦ ਨਿਕਲਣਾ ਹੈ ਬਾਹਰ। ਤੇ ਮਿੱਤਰੋ, ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and, ਤੇ ਮਿਲਦੇ ਹਾਂ ਆਪਾਂ ਕੱਲ ਆਪਣੇ ਅਗਲੇ ਵਲੌਗ ਦੇ ਵਿੱਚ। ਆਪਣੇ ਇਦਾਂ ਦੇ ਹੋਰ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।